ਆਪਣੀ ਧੀ ਦੀ ਰਾਖੀ ਕਰਨ ਅਤੇ ਹਰ ਸਮੇਂ ਉਸ ਉੱਪਰ ਨਿਗਾਹ ਰੱਖਣ ਲਈ ਪਿਓ ਨੇ ਕਰਤਾ ਆਹ ਕੰਮ। ਲੋਕ ਦੇਖ ਕੇ ਕਹਿੰਦੇ, ਆ ਕੀ ਕਰਤਾ? ਅਕਸਰ ਹੀ ਹਰ ਇੱਕ ਮਾਪਿਓ ਨੂੰ ਆਪਣੇ ਧੀ ਪੁੱਤ ਦਾ ਫਿਕਰ ਹੁੰਦਾ ਹੈ, ਪਰ ਹੁਣ ਇੱਕ ਪਿਓ ਨੇ ਆਪਣੀ ਹੀ ਧੀ ਨਾਲ ਕਰਤਾ ਆਹ ਕੰਮ। ਵੀਡੀਓ ਦੇਖ ਕੇ ਹਰ ਕੋਈ ਹੋ ਗਿਆ ਹੈਰਾਨ। ਦਰਅਸਲ ਇੱਕ ਪਿਓ ਨੇ ਆਪਣੀ ਧੀ ਦੇ ਸਿਰ ਉੱਪਰ ਸੀਸੀਟੀਵੀ ਕੈਮਰਾ ਲਗਾ ਦਿੱਤਾ, ਕਿਉਂਕਿ ਉਸ ਨੂੰ ਇਹ ਫਿਕਰ ਲੱਗਿਆ ਰਹਿੰਦਾ ਸੀ ਕਿ ਉਸ ਦੀ ਧੀ ਨਾਲ ਕੋਈ ਗਲਤ ਹਰਕਤ ਨਾ ਕਰ ਦੇਵੇ ਜਾਂ ਉਸ ਦੀ ਧੀ ਕਿਸੇ ਮਾੜੀ ਸੰਗਤ ਵਿੱਚ ਪੈ ਕੇ ਕੋਈ ਗਲਤ ਕਦਮ ਨਾ ਚੱਕ ਲਵੇ। ਤੁਸੀਂ ਵੀ ਸੁਣੋ ਕੁੜੀ ਦੇ ਮੂੰਹੋਂ ਪੂਰੀ ਗੱਲ।
लिए मेरे वालिद साहब ने ये लगाया, मैं किधर जा रही हूँ, क्या कर रही हूँ, उनको हर चीज़ पता होती है। पता होगा ये कराची में जो वाकया है, पेश आया, बाप बेटी को मार के चले गए एक अमीरजादी, तो वो प्रूफ तो नहीं ना ढूंढेंगे, तो इसी वजह से मेरे पेरेंट्स ने ये लगाया है।
ਸੋ ਤੁਹਾਨੂੰ ਇਸ ਪਿਤਾ ਦਾ ਇਹ ਤਰੀਕਾ ਕਿਵੇਂ ਲੱਗਿਆ ਕਿ ਇਸ ਤਰ੍ਹਾਂ ਕਿਸੇ ਨੂੰ ਸੁਰੱਖਿਅਤ ਰੱਖਿਆ ਜਾ ਸਕਦਾ ਹੈ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।